ਬਦਮਾਸ਼ਾਂ ਨੇ ਗਲਤੀ ਨਾਲ ਕਿਸੇ ਹੋਰ ਨੌਜਵਾਨ ਨੂੰ ਮਾਰੀ ਗੋਲੀ।
ਅ, ਇਹ ਇਹਨਾਂ ਨੇ ਟਾਰਗੇਟ ਨਹੀਂ ਕੀਤਾ ਸੀਗਾ, ਇਹਨਾਂ ਦਾ ਟਾਰਗੇਟ ਕੋਈ ਹੋਰ ਸੀਗਾ।
ਪੁਲਿਸ ਨੇ ਗ੍ਰਿਫਤਾਰ ਕੀਤੇ ਗੋਲੀਆਂ ਮਾਰਨ ਵਾਲੇ ਬਦਮਾਸ਼।
ਇਹ ਅ, ਪੱਚੀ ਤੋਂ ਤੀਹ ਦੇ ਹੀ ਹੈ, ਬੜੇ ਯੰਗ ਮੁੰਡੇ ਨੇ। ਫਾਇ- ਅ, ਜੋ ਫਾਇਰਿੰਗ ਕਰਕੇ ਗਏ ਸੀਗੇ, ਉਹ ਇੱਕ ਵਰਨਾ, ਵਾਈਟ ਕਲਰ ਦੀ ਵਰਨਾ ਅ, ਦੇ ਵਿੱਚ ਆਏ ਸੀਗੇ।
ਗੋਲੀकांड ਦੇ ਵਿਦੇਸ਼ ਨਾਲ ਜੁੜੇ ਤਾਰ।
ਤੇ ਅ, ਗੱਡੀ ਦੀ ਸੀਸੀਟੀਵੀ ਟ੍ਰੇਲ ਨੂੰ ਉਹ ਫੋਲੋ ਕਰਦੇ ਕਰਦੇ ਪੁਲਿਸ ਨੇ ਤਕਰੀਬਨ ਸੱਠ ਕਿਲੋਮੀਟਰ ਦੀ ਸੀਸੀਟੀਵੀ ਫੁਟੇਜ ਚੈੱਕ ਕੀਤੀ ਕੱਲ ਰਾਤ। ਫਿਰ ਫਾਈਨਲੀ ਉਹ ਜੋ ਅਕਿਊਜ਼ਡ ਸੀਗੇ, ਉਹ ਆਈਡੈਂਟੀਫਾਈ ਹੋ ਗਏ ਸੀਗੇ।
ਵਾਰਦਾਤ ਨੂੰ ਲੈ ਕੇ ਐਸਐਸਪੀ ਜੋਤੀ ਯਾਦਵ ਦੇ ਵੱਡੇ ਖੁਲਾਸੇ।
ਗੁਰਦਾਸਪੁਰ ਅ, ਜ਼ਿਲ੍ਹੇ ਦੇ ਰਹਿਣ ਵਾਲੇ ਦੋ ਅਕਿਊਜ਼ਡ, ਜਿਹਦਾ ਇੱਕ ਦਾ ਨਾਂ ਅਰਸ਼ਦੀਪ ਹੈਗਾ ਤੇ ਦੂਜੇ ਪਰਸਨ ਦਾ ਨਾਂ ਦੋ- ਦੂਜਾ ਜੋ ਅਕਿਊਜ਼ਡ ਉਹਦਾ ਨਾਂ ਹੈਗਾ ਗੁਰਦਿਆਲ, ਤੇ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ।
ਜੀ ਹਾਂ, ਤੀਹ ਅਕਤੂਬਰ ਦੀ ਰਾਤ ਨੂੰ ਵਰਨਾ ਗੱਡੀ ਤੇ ਆਏ ਬਦਮਾਸ਼ਾਂ ਵੱਲੋਂ ਸ਼ਰੇਆਮ ਇੱਕ ਨੌਜਵਾਨ ਤੇ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਸੀ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ ਸੀ। ਵਾਰਦਾਤ ਤੋਂ ਬਾਅਦ ਪੂਰਾ ਇਲਾਕਾ ਦਹਿਲ ਉੱਠਿਆ ਸੀ, ਪੂਰੇ ਇਲਾਕੇ 'ਚ ਸਨਸਨੀ ਫੈਲ ਗਈ ਸੀ, ਪੁਲਿਸ ਨੂੰ ਵੀ ਭਾਜੜਾਂ ਪੈ ਗਈਆਂ ਸੀ। ਲਗਾਤਾਰ ਪੁਲਿਸ ਵੱਲੋਂ ਇਹਨਾਂ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਸੀ ਤੇ ਆਖਰ ਪੁਲਿਸ ਨੇ ਗੋਲੀਆਂ ਚਲਾਉਣ ਵਾਲੇ ਇਹਨਾਂ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਆਖਰ ਕਿਉਂ ਇਹਨਾਂ ਮੁਲਜ਼ਮਾਂ ਵੱਲੋਂ ਨੌਜਵਾਨ ਤੇ ਗੋਲੀਆਂ ਚਲਾਈਆਂ ਗਈਆਂ? ਕਿਸ ਨੌਜਵਾਨ ਤੇ ਇਹਨਾਂ ਵੱਲੋਂ ਅਸਲ 'ਚ ਗੋਲੀਆਂ ਚਲਾਈਆਂ ਜਾਣੀਆਂ ਸੀ? ਆਖਰ ਕਿਵੇਂ ਗਲਤੀ ਦੇ ਚੱਲਦੇ ਕਿਸੇ ਹੋਰ ਨੂੰ ਇਹਨਾਂ ਵੱਲੋਂ ਆਪਣਾ ਟਾਰਗੇਟ ਬਣਾਇਆ ਗਿਆ? ਕਿਸ ਦੇ ਇਸ਼ਾਰੇ ਤੇ ਇਹ ਕਾਂਡ ਕੀਤਾ ਗਿਆ ਸੀ? ਆਖਰ ਕਿੱਥੋਂ ਇਹਨਾਂ ਦੇ ਕੋਲ ਹਥਿਆਰ ਆਏ? ਇਹਨਾਂ ਸਾਰੇ ਸਵਾਲਾਂ ਤੇ ਐਸਐਸਪੀ ਜੋਤੀ ਯਾਦਵ ਵੱਲੋਂ ਵੱਡੇ ਸਨਸਨੀਖੇਜ ਖੁਲਾਸੇ ਕੀਤੇ ਗਏ ਨੇ।
ਅ, ਤੀਹ ਅਕਤੂਬਰ ਦੀ ਰਾਤ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਮਾਛੀਵਾੜਾ ਵਿਖੇ। ਉੱਥੇ ਇੱਕ ਰੋਸ਼ਨ ਅ, ਨਾਂ ਦੇ ਪਰਸਨ ਨੂੰ ਅ, ਗੋਲੀ ਵੱਜੀ ਸੀਗੀ ਲੋਅਰ ਐਬਡੋਮਨ ਦੇ ਨੇੜੇ, ਬਟ ਗੋਲੀ ਥੋੜਾ ਬ੍ਰਸ਼ ਆਫ ਕਰਕੇ ਨਿਕਲ ਗਈ ਥੀ ਤੇ ਬਹੁਤ ਸੀਰੀਅਸ ਇੰਜਰੀ ਨਹੀਂ ਸੀਗੀ, ਬਟ ਕਿਉਂਕਿ ਇਨਸੀਡੈਂਟ ਸੀਰੀਅਸ ਸੀਗਾ ਦੀ ਵੱਖਰੀ ਵੱਖਰੀ ਟੀਮਸ ਬਣਾਈਆਂ ਗਈਆਂ ਸੀਗੀਆਂ। ਤੇ ਅ, ਅ, ਜੋ ਅਸੇਲੈਂਟ ਸੀਗੇ, ਜੋ ਫਾਇ- ਅ, ਜੋ ਫਾਇਰਿੰਗ ਕਰਕੇ ਗਏ ਸੀਗੇ, ਉਹ ਇੱਕ ਵਰਨਾ, ਵਾਈਟ ਕਲਰ ਦੀ ਵਰਨਾ ਅ, ਦੇ ਵਿੱਚ ਆਏ ਸੀਗੇ ਤੇ ਉਹਨਾਂ ਨੇ ਦੋ ਪਰਸਨ ਸੀਗੇ, ਇੱਕ ਨੇ ਨਿਕਲ ਕੇ ਫਾਇਰਿੰਗ ਕੀਤੀ ਸੀਗੀ ਤੇ ਫਿਰ ਉਦੋਂ ਬਾਅਦ ਉਹ ਭੱਜ ਗਏ ਸੀਗੇ। ਤੇ ਅ, ਗੱਡੀ ਦੀ ਸੀਸੀਟੀਵੀ ਟ੍ਰੇਲ ਨੂੰ ਉਹ ਫੋਲੋ ਕਰਦੇ ਕਰਦੇ ਪੁਲਿਸ ਨੇ ਤਕਰੀਬਨ ਸੱਠ ਕਿਲੋਮੀਟਰ ਦੀ ਸੀਸੀਟੀਵੀ ਫੁਟੇਜ ਚੈੱਕ ਕੀਤੀ ਅ, ਤੇ ਅ, ਨਾਲ ਨਾਲ ਪੂਰਾ ਕਾ ਪੂਰਾ ਹੀ ਪੂਰੀ ਟ੍ਰੇਲ ਦੇ ਨਾਲ ਫੋਨ ਦੇ ਅ, ਔਰ ਟੈਕਨੀਕਲ ਇਨਪੁਟਸ ਲੈਂਦੇ ਲੈਂਦੇ ਪੁਲਿਸ ਨੂੰ ਕੱਲ ਰਾਤ ਫਿਰ ਫਾਈਨਲੀ ਉਹ ਜੋ ਅਕਿਊਜ਼ਡ ਸੀਗੇ, ਉਹ ਆਈਡੈਂਟੀਫਾਈ ਹੋ ਗਏ ਸੀਗੇ। ਇਮੀਡੀਏਟਲੀ ਫਿਰ ਪੁਲਿਸ ਦੀ ਟੀਮ ਰਵਾਨਾ ਹੋਈ ਤੇ ਗੁਰਦਾਸਪੁਰ ਅ, ਜ਼ਿਲ੍ਹੇ ਦੇ ਰਹਿਣ ਵਾਲੇ ਦੋ ਅਕਿਊਜ਼ਡ, ਜਿਹਦਾ ਇੱਕ ਦਾ ਨਾਂ ਅਰਸ਼ਦੀਪ ਹੈਗਾ ਤੇ ਦੂਜੇ ਪਰਸਨ ਦਾ ਨਾਂ ਦੋ- ਦੂਜਾ ਜੋ ਅਕਿਊਜ਼ਡ ਉਹਦਾ ਨਾਂ ਹੈਗਾ ਗੁਰਦਿਆਲ, ਤੇ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ। ਦੋਨੋਂ ਹੀ ਕਾਲਾਨੌਰ ਪੁਲਿਸ ਸਟੇਸ਼ਨ ਕੀ ਹੱਦ ਦੇ ਵਿੱਚ ਅਲੱਗ-ਅਲੱਗ ਪਿੰਡਾਂ ਤੇ ਰਹਿਣ ਵਾਲੇ ਹੈ। ਦੋਨਾਂ ਦਾ ਹੀ ਕ੍ਰਾਈਮ ਰੈਕੋਰਡ ਹੈਗਾ ਤੇ ਇਹਨਾਂ ਦੀ ਜੋ ਅ, ਸਰਸਰੀ ਪੁੱਛਗਿੱਛ ਹੁਣ ਤੱਕ ਹੋਈ ਹੈ, ਅ, ਅ, ਇਹਨਾਂ ਨੇ ਦੱਸਿਆ ਹੈਗਾ ਕਿ ਗੁਰਲਾਲ ਨਾਮ ਦਾ ਇੱਕ ਪਰਸਨ ਹੈਗਾ ਜੋ ਗੈਂਗਸਟਰ ਹੈ ਗੁਰਦਾਸਪੁਰ ਏਰੀਆ ਦਾ ਤੇ ਜਿਹਦੇ ਉੱਪਰ ਪੁਰਾਣੇ ਪੰਦਰਾਂ ਪਰਚੇ ਹੈ ਤੇ ਆ- ਹਾਲ ਕੀ ਘੜੀ 'ਚ ਉਹ ਯੂ ਐਸ ਦੇ ਵਿੱਚ ਬੈਠਾ ਹੈਗਾ ਤੇ ਉਹਦੇ ਕਹਿਣ ਅ, ਦੇ ਉੱਪਰ ਇਹਨਾਂ ਨੇ ਇੱਥੇ ਆ ਕੇ ਫਾਇਰਿੰਗ ਕੀਤੀ ਸੀਗੀ। ਤੇ ਉਹ ਜੋ ਰੋਸ਼ਨ ਹੈਗਾ, ਜੋ ਵਿਕਟਿਮ ਹੈ, ਉਹ ਮਿਸਪਲੇਸ ਆਇਡੈਂਟੀਟੀ ਸੀਗਾ। ਅ, ਉਹਨੂੰ ਅ, ਅ, ਇਹਨਾਂ ਨੇ ਟਾਰਗੇਟ ਨਹੀਂ ਕੀਤਾ ਸੀਗਾ, ਇਹਨਾਂ ਦਾ ਟਾਰਗੇਟ ਕੋਈ ਹੋਰ ਸੀਗਾ। ਤੇ ਉਹ ਅ, ਕਿਉਂਕਿ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਉਹਨੂੰ ਫਿਰ ਮੀਡੀਆ ਦੇ ਸਾਥੀਆਂ ਰਾ- ਅ, ਦੇ ਨਾਲ ਸਾਂਝਾ ਕਰਦਾ ਜਾਏਗਾ। ਜੋ ਦੋਨੋਂ ਕੇ ਦੋਨੋਂ ਫਾਇਰਰ ਹੈ, ਜੋ ਅਕਿਊਜ਼ਡ ਹੈ, ਇਹਨਾਂ ਨੇ ਵੈਪਨ ਜੋ ਹੈ, ਇੱਕ ਅ, ਅੱਜੂ ਨਾਂ ਦਾ ਪਰਸਨ ਹੈਗਾ ਕਰਨ ਮਾਸੀ, ਉਹ ਉਹਨੇ ਇਹਨਾਂ ਨੂੰ ਵੈਪਨ ਗੁਰਲਾਲ ਜੋ ਗੈਂਗਸਟਰ ਉਹਦੇ ਕਹਿਣ 'ਤੇ ਅ, ਇਹਨਾਂ ਨੂੰ ਮੁਹੱਈਆ ਕਰਾਏ ਸੀਗੇ। ਤੇ ਇਹਨਾਂ ਨੇ ਇਨਸੀਡੈਂਟ ਤੋਂ ਬਾਅਦ ਇੱਕ ਅ, ਜਗ੍ਹਾ ਠਹਿਰ ਵੀ ਕੀਤੀ ਤੇ ਇੱਕ ਪਰਸਨ ਨੂੰ ਵਾਪਸ ਅ, ਅ, ਜੋ ਵੈਪਨ ਹੈ, ਅ, ਜੋ ਇਨਸੀਡੈਂਟ ਵਿਖੇ ਯੂਜ਼ ਕੀਤਾ ਗਿਆ ਸੀਗਾ, ਉਹਨੂੰ ਵਾਪਸ ਮੋੜਤਾ ਸੀਗਾ। ਤੇ ਉਹ ਦੋਨੋਂ ਹੀ ਐਸਪੈਕਟ ਦੇ ਉੱਪਰ ਵੀ ਪੁਲਿਸ ਇਨਵੈਸਟੀਗੇਸ਼ਨ ਅੱਗੇ ਕਰ ਰਹੀ ਹੈ। ਜੋ ਗੁਰਲਾਲ ਗੈਂਗਸਟਰ ਹੈਗਾ ਯੂ ਐਸ ਦੇ ਜੋ ਬੈਠਾ ਹੈ, ਉਹਨੂੰ ਵੀ ਇਸ ਕੇਸ ਦੇ ਵਿੱਚ ਨੋਮੀਨੇਟ ਕਰ ਲਿਆ ਗਿਆ ਹੈ। ਤੇ ਇਹਦੇ ਨਾਲ ਜੋ ਇਹਨਾਂ ਦੇ ਅ, ਜੋ ਫਾਇਰਰਸ ਹੈ, ਇਹਨਾਂ ਨੂੰ ਜਿਹਨੇ ਵੈਪਨ ਪ੍ਰੋਵਾਈਡ ਕੀਤਾ ਸੀਗਾ, ਕਰਨ ਅ, ਅ, ਨਾਂ ਦਾ ਪਰਸਨ ਹੈਗਾ, ਅ, ਕਰਨ ਮਸੀ ਉਰਫ ਅੱਜੂ, ਉਹਨੂੰ ਵੀ ਨੋਮੀਨੇਟ ਕਰ ਲਿਆ ਗਿਆ, ਉਹਨੂੰ ਵੀ ਪੁਲਿਸ ਜਲਦ ਤੋਂ ਜਲਦ ਅਰੈਸਟ ਕਰ ਲੇਗੀ। ਇਹਨਾਂ ਦੇ ਕੋਲੋਂ ਜੋ ਇਨਸੀਡੈਂਟ ਵੇਲੇ ਵਰਤੀ ਗਈ ਵਰਨਾ ਕਾਰ ਹੈ, ਉਹ ਵੀ ਰਿਕਵਰ ਹੋ ਗਈ ਹੈ ਤੇ ਦੋਨਾਂ ਨੇ ਹੀ ਆਪਣੇ ਕ੍ਰਾਈਮ ਨੂੰ ਕਬੂਲ ਕਰ ਲਿਆ ਹੈਗਾ।
ਮੈਮ ਜੀ, ਕਿੰਨੀ ਕੁ ਏਜ ਦੇ ਪਰਸਨ ਨੇ ਜਿਹੜੇ?
ਤੇ ਮੈਮ, ਵਜ੍ਹਾ ਕੀ ਸੀ?
ਇਹ ਅ, ਪੱਚੀ ਤੋਂ ਤੀਹ ਦੇ ਹੀ ਹੈ, ਬੜੇ ਯੰਗ ਮੁੰਡੇ ਨੇ ਤੇ ਅ, ਅ, ਇਹਨਾਂ ਦਾ ਵੀ ਕ੍ਰਾਈਮ ਰੈਕੋਰਡ ਹੈਗਾ। ਤੇ ਜੋ ਅਰਸ਼ਦੀਪ ਹੈ, ਉਹਦੇ ਉੱਪਰ ਤਿੰਨ ਐਫ ਆਈ ਆਰਜ਼ ਹੈ ਐਨ ਡੀ ਪੀ ਐਸ ਦੀ ਤੇ ਆਰਮਸ ਐਕਟ ਦੀ। ਤੇ ਜੋ ਗੁਰਦਿਆਲ ਹੈਗਾ, ਉਹਦੇ ਉੱਪਰ ਵੀ ਤਿੰਨ ਐਫ ਆਈ ਆਰਜ਼ ਹੈ ਤੇ ਗੁਰਲਾਲ ਦੇ ਉੱਪਰ ਪੰਦਰਾਂ ਐਫ ਆਈ ਆਰਜ਼ ਹੈ ਤੇ ਅ, ਕਰਨ ਦੇ ਉੱਪਰ ਵੀ ਦੋ ਆਰਮਸ ਐਕਟ ਦੇ ਐਫ ਆਈ ਆਰ। ਤੇ ਕ੍ਰਿਮੀਨਲ ਮਾਈਂਡਡ ਪਰਸਨ ਹੈ ਤੇ ਇਹਨਾਂ ਦਾ ਕ੍ਰਾਈਮ ਰੈਕੋਰਡ ਹੈਗਾ ਤੇ ਅ, ਮ- ਪੂਰਾ ਹੀ ਕ੍ਰਾਈਮ ਦੇ ਵਿੱਚ ਇੰਡਲਜਡ ਹੈ। ਉਹਨੂੰ ਅ, ਉਹਨੂੰ ਜਾਣਦੇ ਹੀ ਨਹੀਂ ਸੀਗੇ ਤੇ ਮਿਸਪਲੇਸ ਆਇਡੈਂਟੀਟੀ, ਕਿਉਂਕਿ ਉਹਦੀ ਮਿਲਦੀ ਜੁਲਦੀ ਸ਼ਕਲ ਕਰਕੇ ਕਿਸੇ ਔਰ ਨੂੰ ਉਸੀ ਏਰੀਆ 'ਚ ਹੀ ਕ- ਕਰਨ ਆਏ ਸੀਗੇ। ਇਹਨਾਂ ਦੀ ਆਪਣੀ ਪੁਰਾਣੀ ਰੰਜਿਸ਼ ਹੈਗੀ। ਇਹਨਾਂ ਦੇ ਨਾਲ ਦਾ ਜੋ ਸਾਥੀ ਹੈ, ਗੁਰਲਾਲ ਦਾ ਕੋਈ ਸਾਥੀ ਹੈ ਇੱਥੇ ਅ, ਜੋ ਡਰੱਗਸ ਦਾ ਉਹਦੇ ਨਾਲ ਡੀਲ ਜਾਂ ਟ੍ਰੇਡ ਕਰਦਾ ਸੀਗਾ, ਉਹਦੇ ਨਾਲ ਪੈਸਿਆਂ ਦਾ ਲੈਣ ਦੇਣ ਦਾ ਕੁਝ ਇਹਨਾਂ ਦੇ ਆਪਣੀ ਰੰਜਿਸ਼ ਹੈਗੀ, ਉਹਦੇ ਕਰਕੇ ਇਹਨਾਂ ਨੇ ਇੱਥੇ ਫਾਇਰਿੰਗ ਕੀਤੀ ਸੀ।
ਤੇ ਮੈਮ, ਜਿਹਦੇ ਫਾਇਰਿੰਗ ਕਰਨੀ ਸੀ ਜਾਂ ਜਿਹਨੂੰ ਇਹਨਾਂ ਨੇ ਟਾਰਗੇਟ ਕਰਨਾ ਸੀਗਾ, ਕੀ ਉਹਨੂੰ ਅੱਗੇ ਉਹ ਕੀਤਾ ਜਾ ਰਿਹਾ?
ਅੱਗੇ ਅ, ਉਹੀ ਤਫਤੀਸ਼ ਦਾ ਪਾਰਟ ਹੈਗਾ, ਕਿਉਂਕਿ ਇਹਨਾਂ ਦੇ ਕਹਿਣ ਮੁਤਾਬਿਕ ਉਹ ਡਰੱਗ ਦੇ ਵਿੱਚ ਡੀਲ ਕਰਦਾ ਹੈਗਾ ਤੇ ਇਹਨਾਂ ਦਾ ਉਹ ਡਰੱਗ ਦਾ ਹੀ ਮਨੀ ਦਾ ਹੀ ਰੋਲਾ ਸੀਗਾ ਤੇ ਉਹਦੇ ਕਰਕੇ ਇਹਨਾਂ ਨੇ ਉਹਨੂੰ ਟਾਰਗੇਟ ਕਰਨਾ ਸੀਗਾ।
ਤੇ ਹੁਣ ਮੈਮ ਦੋ ਅਕਿਊਜ਼ਡ
ਦੋ ਅਕਿਊਜ਼ਡ ਅਰੈਸਟ ਹੋ ਗਏ, ਦੋਵਾਂ ਨੂੰ ਨੋਮੀਨੇਟ ਕਰ ਲਿਆ ਗਿਆ ਹੈਗਾ ਅ, ਤੇ ਅੱਗੇ ਵੀ ਤਫਤੀਸ਼ ਦੇ ਵਿੱਚ ਜਿਵੇਂ ਜਿਵੇਂ ਅੱਗੇ ਔਰ ਡਿਵੈਲਪਮੈਂਟਸ ਹੁੰਦੀਆਂ ਰਹੀਆਂ ਰਹਿਣਗੀਆਂ, ਉੱਦਾਂ ਹੀ ਫਿਰ ਮੀਡੀਆ ਦੇ ਸਾਥੀਆਂ ਅ, ਦੇ ਨਾਲ ਅਸੀਂ ਸਾਂਝਾ ਕਰ ਦੇਂਗੇ।
ਪੁਲਿਸ ਮੁਤਾਬਕ ਮਾਛੀਵਾੜਾ 'ਚ ਕਾਂਡ ਕਰਨ ਵਾਲੇ ਇਹਨਾਂ ਮੁਲਜ਼ਮਾਂ ਦੀ ਉਮਰ ਪੱਚੀ ਤੋਂ ਤੀਹ ਸਾਲ ਦੇ ਵਿਚਕਾਰ ਹੈ। ਇੰਨੀ ਛੋਟੀ ਉਮਰ 'ਚ ਇਹ ਕਈ ਕਾਂਡ ਕਰ ਚੁੱਕੇ ਨੇ। ਪੁਲਿਸ ਵੱਲੋਂ ਇਹਨਾਂ ਦੀ ਕ੍ਰਾਈਮ ਕੁੰਡਲੀ ਖੰਗਾਲੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਵਿਦੇਸ਼ ਬੈਠੇ ਗੈਂਗਸਟਰ ਦੇ ਇਸ਼ਾਰੇ ਤੇ ਇਹਨਾਂ ਵੱਲੋਂ ਇਹ ਕਾਂਡ ਕੀਤਾ ਗਿਆ ਸੀ। ਫਿਲਹਾਲ ਪੁਲਿਸ ਵੱਲੋਂ ਗ੍ਰਿਫਤਾਰ ਇਹਨਾਂ ਮੁਲਜ਼ਮਾਂ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ। ਦੇਖਣਾ ਹੋਵੇਗਾ ਅੱਗੇ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। jagbani ਟੀਵੀ ਲਈ ਗੁਰਦੀਪ ਸਿੰਘ ਦੀ ਰਿਪੋਰਟ।